ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਤੁਹਾਨੂੰ ਵੱਡੇ ਟੂਰਨਾਮੈਂਟ ਦੱਸਣ ਜਾ ਰਹੇ ਹਾਂ। ਅੱਜ ਸਿਰੇ ਦਾ ਕਬੱਡੀ ਕੱਪ ਵੀ ਹੋਣਾ, ਜਿੱਥੇ ਟਰੈਕਟਰ ਆ ਤੇ ਇੱਕ ਥਾਂ ਤੇ ਮੇਰੇ ਵੀਰੋ ਬੁਲਟ ਰੱਖੇ ਗਏ ਆ, ਅੱਜ ਉਹਨਾਂ ਬਾਰੇ ਦੱਸਾਂਗੇ। ਉਸ ਤੋਂ ਪਹਿਲਾਂ ਚੈਨਲ ਤੇ ਜੋ ਵੀਰ ਨਵੇਂ ਆਏ ਆ, ਸਬਸਕ੍ਰਾਈਬ ਜ਼ਰੂਰ ਕਰ ਲਓ। Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ, ਜ਼ਰੂਰ ਕਰਕੇ ਜਾਇਆ ਕਰੋ। Kabaddi ਦੀਆਂ ਵੀਡੀਓ ਦੇ ਲਈ ਲਾਈਕ ਜ਼ਰੂਰ ਕਰਿਓ ਵੀਡੀਓ ਨੂੰ। ਨਾ ਜ਼ਿਆਦਾ ਸਮਾਂ ਲੈਂਦਾ ਹੋਇਆ, ਪਹਿਲਾ ਟੂਰਨਾਮੈਂਟ ਅੱਜ ਦੇ ਦਿਨ ਦਾ ਕਲੇਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਮੇਰੇ ਵੀਰੋ, ਮਾਝੇ ਦੇ ਵਿੱਚ, ਜਿੱਥੇ ਕਿ ਬੈਸਟਾਂ ਨੂੰ ਬੁਲਟ ਮੋਟਰਸਾਈਕਲ ਰੱਖੇ ਗਏ ਆ। ਬੈਸਟ ਰੇਡਰ ਤੇ ਜਾਫੀ ਨੂੰ ਬੁਲਟ ਮੋਟਰਸਾਈਕਲ ਇਸ ਕਬੱਡੀ ਕੱਪ ਤੇ ਦਿੱਤੇ ਜਾਣੇ ਆ ਤੇ ਇੱਥੇ ਜੋ ਹੈ ਵੱਡੇ ਵੱਡੇ ਖਿਡਾਰੀ ਪਹੁੰਚ ਰਹੇ ਆ। ਭਾਵੇਂ ਮੱਖਣ ਮੱਖੀ ਹੁਣਿਆਂ ਦੀ ਗੱਲ ਕਰੀਏ ਮੇਰੇ ਵੀਰੋ, ਉਹ ਵੀ ਇਸ ਟੂਰਨਾਮੈਂਟ ਤੇ ਵੱਡੀ ਟੀਮ ਦੇ ਵਿੱਚ ਖੇਡਣ ਜਾ ਰਿਹਾ। ਦਬੁਰਜੀ ਵਾਲਾ ਦੀਪ ਪਹੁੰਚ ਰਿਹਾ ਇਸ ਕਬੱਡੀ ਕੱਪ ਤੇ। ਲੱਖ ਪਹਿਲਾ ਇਨਾਮ ਆ, ਦੂਜਾ ਇਨਾਮ 75,000। ਘਰਿਆਲੇ ਦੀ ਵੱਡੀ ਟੀਮ ਆ ਰਹੀ ਆ, ਗੋਪੀ ਫਰੰਦੀਪੁਰੀਏ ਹੁਣੀ, ਵੱਡੇ ਖਿਡਾਰੀ ਮੇਰੇ ਵੀਰੋ ਇਸ ਟੂਰਨਾਮੈਂਟ ਤੇ ਅੱਜ ਤੁਹਾਨੂੰ ਦੇਖਣ ਨੂੰ ਮਿਲਣੇ ਆ ਮੇਰੇ ਵੀਰੋ। ਤੇ ਮੇਰੇ ਵੀਰੋ ਅੱਜ ਢੁੱਡੀਕੇ ਦੇ ਵਿੱਚ ਵੀ ਮੇਜਰ ਲੀਗ ਦਾ ਵੱਡਾ ਟੂਰਨਾਮੈਂਟ ਹੋਣਾ, ਵੱਡਾ ਕੱਪ ਜਾਣੀ ਕਿ ਅੱਜ ਤੁਹਾਨੂੰ ਦੇਖਣ ਨੂੰ ਮਿਲਣਾ। 2.5 ਲੱਖ ਪਹਿਲਾ ਇਨਾਮ ਤੇ ਦੂਜਾ ਇਨਾਮ 2 ਲੱਖ। ਇੱਥੇ ਵੀ ਮੇਰੇ ਵੀਰੋ ਸ਼ਾਹਕੋਟ ਵੱਡੀਆਂ ਟੀਮਾਂ, NRI Nakodar, Bay of Plenty New Zealand, ਵੱਡੀਆਂ ਟੀਮਾਂ ਜਾਣੀ ਕਿ ਇਸ ਟੂਰਨਾਮੈਂਟ ਤੇ ਵੀ ਅੱਜ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਵੱਡੇ ਵੱਡੇ ਖਿਡਾਰੀ ਇਸ ਕਬੱਡੀ ਕੱਪ ਤੇ ਵੀ ਤੁਹਾਨੂੰ ਮਿਲਣਾ। ਬਾਕੀ ਮੇਰੇ ਵੀਰੋ ਅਗਲਾ ਟੂਰਨਾਮੈਂਟ ਅਠੌਲਾਂ ਦੇ ਵਿੱਚ ਅੱਜ ਜਲੰਧਰ ਜ਼ਿਲ੍ਹੇ ਦੇ ਵਿੱਚ ਰੌਣਕਾਂ ਲੱਗਣਗੀਆਂ, ਜਿੱਥੇ ਕਿ ਬੈਸਟਾਂ ਨੂੰ ਫੋਰ ਟਰੈਕਟਰ ਰੱਖੇ ਗਏ ਆ। ਚੋਟੀ ਦੀ ਕਰੀਮ ਪਹੁੰਚ ਰਹੀ ਆ ਮੇਰੇ ਵੀਰੋ ਇਸ ਟੂਰਨਾਮੈਂਟ ਤੇ ਅੱਜ। 8 ਇੰਟਰਨੈਸ਼ਨਲ ਕਲੱਬਾਂ, ਲੱਖ ਪਹਿਲਾ ਇਨਾਮ, ਮਾਫ ਕਰਨਾ, 1.5 ਲੱਖ ਪਹਿਲਾ ਤੇ ਦੂਜਾ ਇਨਾਮ 1 ਲੱਖ। ਬੈਸਟਾਂ ਨੂੰ ਟਰੈਕਟਰ ਦਿੱਤੇ ਜਾਣੇ ਆ ਫੋਰਡ। ਅੱਜ ਇੱਥੇ ਮੇਰੇ ਵੀਰੋ ਫਰਿਆਦ ਤਾਂ ਸ਼ਾਇਦ ਨਾ ਖੇਡੇ, ਪਰ ਸ਼ਕਰ DAV Jalandhar California ਦੀ ਟੀਮ ਪਹੁੰਚ ਰਹੀ ਆ। ਫਰਿਆਦ ਹਜੇ ਰੁਕ ਕੇ ਖੇਡੂਗਾ, ਸ਼ਾਜੀ ਸ਼ਕਰਪੁਰੀਆ ਖੇਡਣ ਜਾ ਰਿਹਾ। ਤੇ ਮੇਰੇ ਵੀਰੋ ਇਹਨਾਂ ਦੀ ਵੱਡੀ ਟੀਮ ਇਸ ਕਬੱਡੀ ਕੱਪ ਤੇ ਅੱਜ ਤੁਹਾਨੂੰ ਦੇਖਣ ਨੂੰ ਮਿਲਣੀ ਆ। DAV Jalandhar California ਤੇ ਗੁਰਦਿੱਤ ਟਾਰਜਨ ਹੁਣੀ ਪਹੁੰਚ ਰਿਹਾ। SGPC ਦੀ ਵੱਡੀ ਟੀਮ, ਸੱਤੂ ਖਡੂਰ ਸਾਹਿਬ, ਸਿੰਮੂ ਕੰਗ ਹੁਣਿਆਂ ਦੀ ਵੱਡੀ ਟੀਮ ਆ ਰਹੀ ਆ ਮੇਰੇ ਵੀਰੋ। ਤੇ ਜੰਗੀਆਣੇ ਦੀ ਮਾਲਵੇ ਦੇ ਨਾਂ ਤੇ ਵੀ ਇੱਕ ਵੱਡੀ ਟੀਮ ਇੱਥੇ ਖੇਡੇਗੀ। ਸੁਰਖਪੁਰੀਆ ਯਾਦਾ ਵੀ ਪਹੁੰਚ ਰਿਹਾ ਤੇ ਦੁੱਲਾ ਤੇ ਪਾਲਾ ਮੇਰੇ ਵੀਰੋ, ਜਿਨ੍ਹਾਂ ਦੀ ਦੁਨੀਆ ਦੀਵਾਨੀ ਆ, ਉਹ ਵੀ ਇਸ ਟੂਰਨਾਮੈਂਟ ਤੇ ਅੱਜ ਪਹੁੰਚ ਰਹੇ ਆ। ਦੁੱਲਾ ਸ਼ਾਇਦ ਨਾ ਖੇਡੇ, ਪਾਲਾ ਜੋ ਹੈ ਖੇਡੂਗਾ। ਤੇ ਮੇਰੇ ਵੀਰੋ ਹੋਰ ਵੀ ਵੱਡੀਆਂ ਟੀਮਾਂ ਜਾਣੀ ਕਿ ਇਸ ਕਬੱਡੀ ਕੱਪ ਤੇ ਵੀ ਅੱਜ ਵੱਡੀਆਂ ਰੌਣਕਾਂ। ਬਾਕੀ ਦੁੱਗਾਂ ਵਾਲਾ ਵੀ ਖੁਸ਼ੀ ਪੰਜਾਬ ਆ ਗਿਆ। ਆਉਣ ਵਾਲੇ ਦਿਨਾਂ 'ਚ ਪੂਰੀ ਜਾਣਕਾਰੀ ਪੱਕੀ ਦੇਵਾਂਗੇ ਤੁਹਾਨੂੰ, ਜੋ ਪਤਾ ਲੱਗੂ ਵੀ ਕਿਸ ਕੱਪ ਤੇ ਖੇਡਣਾ। ਫਰਵਰੀ 'ਚ ਹੀ ਵੈਸੇ ਤਾਂ ਸ਼ੁਰੂਆਤ ਕਰਨੀ ਆ, ਉਹ ਤੁਹਾਨੂੰ ਜ਼ਰੂਰ ਦੱਸਾਂਗੇ। ਦੁੱਗਾਂ ਵਾਲੇ ਦੀ ਦੁਨੀਆ ਦੀਵਾਨੀ ਆ, ਲੋਕ ਫੈਨ ਆ ਜਿਸ ਖਿਡਾਰੀ ਦੇ, ਦੁਨੀਆ ਚਾਹੁੰਦੀ ਸੀ ਬਈ ਉਹ ਵੀ ਪੰਜਾਬ ਆਵੇ। ਬਾਕੀ ਤੁਹਾਨੂੰ ਇਹ ਵੱਡੇ ਟੂਰਨਾਮੈਂਟ ਦੱਸਣੇ ਸੀਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਅੱਜ ਦੇਖਦੇ ਆ ਕਿੱਧਰ ਜਾਂਦੇ ਆ ਫੋਰਡ। ਪਿਛਲੇ ਦਿਨਾਂ 'ਚ ਹਰਿਆਣੇ ਵਾਲਾ ਸ਼ੀਲੂ ਢੇਰ ਦੇ ਟੂਰਨਾਮੈਂਟ ਤੋਂ ਜੇਤੂ ਬਣਿਆ, ਦਬੁਰਜੀ ਵਾਲਾ ਦੀਪ। ਅੱਜ ਦੇਖਾਂਗੇ ਬਈ ਕਿਹੜਾ ਲੈ ਕੇ ਜਾਊ ਮੇਰੇ ਵੀਰੋ ਟਰੈਕਟਰ ਜਿੱਤ ਕੇ। ਧੰਨਵਾਦ।